ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਸਿਰੇ ਦੀਆਂ ਨੇ, ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ, ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ।
ਹੂੰ।
ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ।
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਹੂੰ। ਮੋਬਾਈਲ ਨੰਬਰ
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਇਹ ਦੂਜਾ ਸੂਆ ਸੂਈ ਆ।
ਓਕੇ,
ਸੂਈ ਆ ਮੰਨ ਕੇ ਚੱਲ ਵੀਰੇ ਇਹ ਗਿਆਰਾਂ ਕੁ ਵਜੇ ਸੂਈ ਸੀ ਨਾ, ਦਸ ਗਿਆਰਾਂ ਕੁ ਵਜੇ ਸੂਈ ਸੀ ਤੇ ਤਿੰਨ ਕੁ ਵਜੇ ਦੀ ਜੇਰ ਪ੍ਰੋਪਰਲੀ ਪੈ ਗਈ।
ਠੀਕ। ਹੂੰ। ਜੇਰ ਬਾਈ ਆ ਰੱਖੀ ਬੈਠਾ।
ਪੈਂਤੀ ਦੀ ਵੀਡੀਓ ਹੈਗੀ ਆਪਣੀ, ਫੁੱਲ ਗਾਰੰਟੀ ਹੋ ਜੇਰ ਜੂ ਤਾਂ ਧੜਕਾ ਮੰਨੇ ਬੰਦਾ।
ਓਕੇ ਬਾਈ।
ਚਾਰੇ ਥਾਣਾ ਫੁੱਲ ਵੱਡੀ ਆ, ਫੁੱਲ ਵਜਨ ਵਾਲੀ ਆ, ਤੇ ਇਹਨੇ ਬੱਚੀ ਨੂੰ ਜਨਮ ਦਿੱਤਾ ਬਾਈ।
ਹੂੰ। ਬੱਚਾ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਆ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬੜੀ ਚੰਗੀ ਹੈ ਨਾ।
ਮੈਂ ਕਹਿੰਦਾ ਇੰਨਾ ਚੁਸਤ ਵੈੜ ਆ ਨਾ ਬੱਚੀ ਹੈ ਨਾ, ਜਿੰਨੀ ਵੀ ਕਹਦੇ ਵੀ ਬਹੁਤ ਪਿਆਰਾ ਬੱਚਾ।
ਹੂੰ।
ਠੀਕ ਆ, ਥੋੜੀ ਜਿਹੀ ਕ੍ਰੋਸ ਚ ਵੈੜ ਆਪ ਵੀ ਆ ਤੇ ਕ੍ਰੋਸ ਚ ਹੀ ਬੱਚਾ ਦਿੱਤਾ ਬਾਈ ਯਾਰ।
ਕਿਆ ਬਾਤ ਹੈ। ਹੂੰ ਹੂੰ।
ਠੀਕ ਆ ਨਾ ਗੱਲ?
ਸਹੀ ਗੱਲ ਆ ਬਾਈ।
ਤਾਂ ਤਾਜੀ ਹੈਗੀ, ਪਲੂਨ ਦਾ ਦੁੱਧ ਬਾਈ ਬਾਲੇ
ਥਣ ਬੜਾ ਕਮਾਲ ਦਾ ਲੱਗਿਆ ਹਨਾ ਪੂਰੀ ਵੱਛੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਡ ਇੱਕ ਨੰਬਰ।
ਠੰਡੀ ਸੀਲ ਬਹੁਤ ਆ, ਪੱਕੇ ਲੇਵੇ ਦੀ ਆ ਬਾਈ।
ਹੂੰ। ਸਹੀ ਆ।
ਮੌਸਮ ਥੋੜਾ ਗਰਮੀ ਵੀ ਝੱਲ ਲੂਗੀ।
ਹੂੰ।
ਕੱਦ ਵਜਨ ਦਾ ਬੰਦੇ ਨੇ ਆਪ ਹੀ ਅੰਦਾਜ਼ੇ ਮਾਰ ਲੈਣਾ।
ਫੁੱਲ ਕਰਦਾ, ਛੋਟੀ ਨਹੀਂ ਹੈਗੀ, ਫੁੱਲ ਕਰ।
ਹਾਂ ਨਾ ਨਾ ਛੋਟੀ ਨਹੀਂ ਵੀਰੇ ਹੈਗੀ, ਜਿੰਨੇ ਆ ਬੇੜਾ ਸਾਰਿਆਂ ਨਾਲੋਂ ਸੁਪਰ ਆ, ਵੱਡੀ ਆ ਮਤਲਬ ਆ ਪੁੱਤ।
ਹੂੰ ਹੂੰ। ਸਹੀ ਗੱਲ ਆ। ਸੂਈ ਸਵਾਈ ਜੇ ਬਾਈ ਰੱਖੀ ਬੈਠਾ, ਬੱਚਾ ਬੱਚੀ ਦੇ ਤੀ, ਸੁਭਾਅ ਬੜਾ ਠੰਡਾ, ਫੇਸ ਦੀ ਬਿਊਟੀ ਕਮਾਲ, ਕੱਦ ਫੁੱਲ, ਪ੍ਰਿੰਟ ਪ੍ਰਿੰਟ ਬੜਾ।
ਠੀਕ ਆ, ਸੁਭਾਅ ਬੜਾ ਠੰਡਾ। ਮੈਂ ਕਹਣਾ ਬਾਈ ਯਾਰ ਚੀਜ਼ ਆ ਯਾਰ ਹਨਾ, ਆਪਾਂ ਰੁਪਈਏ ਰੱਜ ਕੇ ਲਾਇਆ, ਅਗਲੇ ਨੇ ਵੀ ਲਾਉਣੇ ਆ।
ਹੂੰ। ਸਹੀ ਆ ਬਾਈ।
ਚੀਜ਼ ਆ ਗਈ ਫੁੱਲ ਵਜਣਾ, ਚਮਕ ਦਮਕ, ਲੰਮੀ ਲੰਜੀ, ਬੰਦਾ ਇੱਥੇ ਹੀ ਅੜੀਆਂ ਮਾਰ ਲੇ ਸਾਰਿਆਂ ਗਾਈਆਂ ਦਾ ਬਾਈ।
ਹੂੰ ਹੂੰ। ਸਹੀ ਆ।
ਮੁੜ ਕੇ ਅਗਲਾ ਕਹਿੰਦਾ ਛੋਟੀ ਹੈਗੀ ਹਨਾ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ। ਸਹੀ ਆ ਬਾਈ।
ਠੀਕ ਹੈ ਨਾ, ਉਹਦਾ ਵੀਰੇ ਸਾਡਾ ਮਨ ਦੁਖੀ ਹੁੰਦਾ ਯਾਰ।
ਹੂੰ
ਹੁਣ ਕੋਈ ਦਿਨ ਬੈਠ ਵੇਚੀ ਤੇ ਪੜਾਕ ਦੇ ਨੇ ਬੇਵੜ ਹੈਗੀ ਆ।
ਹੂੰ।
ਪੁੱਤ ਲੈ ਫੜ, ਲੰਮੀ ਤੋਰ ਦੇ, ਲੰਮੀ ਤੋਰ ਦੇ, ਤੋਰਾ ਦਾਰਾ ਚੈੱਕ ਕਰਾ ਦੀ ਬੈਠ ਦਾ।
ਲੈ। ਹੂੰ।
ਠੀਕ ਹੈ ਨਾ ਗੱਲ? ਫਾਰਮ ਚੋਂ ਖੁੱਲੀ ਫਿਰਦੀ ਆਈ ਹੈ ਬਾਈ।
ਬੜਾ ਵੱਡਾ ਕੱਦ ਹਨਾ ਬਾਈ।
ਹਾਂ, ਕੱਦ ਕਾਠ ਦਾ ਬਾਈ ਫੁੱਲ ਵਜਣਾ ਹੈਗਾ।
ਬਾਕੀ ਸੂਈ ਸਵਾਈ ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਦੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਮੈਂ ਕਹਿੰਦਾ ਇੱਕ ਨੰਬਰ ਆ। ਆਇਆ ਬੱਤਾ ਜਾ,
ਮੋੜ ਲੈ ਭਰਾ, ਮੋੜ ਲੈ।
ਮੋੜ ਮੋੜ, ਫੁੱਲ ਵਜਨ, ਫੁੱਲ ਕੱਦ, ਬੱਚੇ ਤੇ ਲਾਇਆ ਕੋਈ।
ਹੂੰ।
ਠੀਕ ਹੈ ਨਾ ਗੱਲ? ਚੀਜ਼ ਆ ਪੱਕੇ ਲੇਵੇ ਦੀ ਆ, ਯਕੀਨ ਕੋਈ ਮੰਨੇ ਨਾ ਮੰਨੇ ਯਾਰ, ਇਹ ਤੇਈ ਚੌਵੀ ਕਿਲੋ ਦੁੱਧ ਪਾਊਗੀ ਬੱਚੀ ਯਾਰ, ਇੰਨਾ ਖਰਾ ਬੱਚਾ ਹੈਗਾ।
ਸਹੀ ਆ। ਹੂੰ। ਠੀਕ ਆ ਬਾਈ। ਹੂੰ
ਠੀਕ ਹੈ ਨਾ? ਜਾਨ ਵਾਲੇ ਡੰਗਰ ਨੇ ਬਾਈ ਯਾਰ, ਦੁੱਧ ਦੇਣਾ ਸੂਪ ਇਹਨੂੰ ਕੋਈ ਸੂਣ ਦਾ ਨਹੀਂ ਵੀ ਮੰਨ ਕੇ ਚੱਲ ਕੋਈ ਬੱਚੇ ਨੂੰ ਵੀ ਕੋਈ ਲੱਸੀ ਵੀ ਕਿਤੇ ਟੁੱਟ ਗਈ ਹੋਊ, ਉਹੋ ਜਿਹੀ ਕੋਈ ਪਈ ਆ।
ਹੂੰ ਹੂੰ। ਸਹੀ ਗੱਲ। ਹੂੰ।
ਜੇਰਾ ਤੇਰੇ ਮੂਹਰੇ ਪਈ ਆ, ਧਾਰਾਂ ਤੈਨੂੰ ਮਾਰ ਕੇ ਦਿਖਾ ਦਿੰਨੇ ਆਪਾਂ।
ਤੇ ਮੁੱਲ ਕੀ ਆ ਜਾਇਜ਼ ਆ ਖਿੱਚ ਕੇ ਜੀ?
ਮੁੱਲ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ ਬਾਈ ਬਣ ਕੇ ਨਾ, ਕਈ ਬੰਦੇ ਸਵਾਦ ਲੈਂਦੇ ਆ ਯਾਰ ਹਨਾ, ਸਾਡਾ ਵੀ ਮਨ ਦੁਖੀ ਹੁੰਦਾ।
ਹੂੰ ਹੂੰ
ਚੁੰਨੀ ਪਾ ਦੇ। ਠੀਕ ਆ ਨਾ ਗੱਲ? ਮੁੱਲ ਵੀਰੇ ਆਪਾਂ ਉਹਨੇ ਕੀ ਕਰਦੇ ਨੇ ਜਿੰਨੇ ਕੁ ਰੁਪਏ ਦੀ ਆਪਣੀ ਚੀਜ਼ ਆ।
ਠੀਕ ਆ।
ਬਾਰ-ਬਾਰ ਮੈਂ ਕਹਿਣਾ ਹੁਣ ਆਪਣਾ ਬਾਈ ਲੋਕਾਂ ਨੂੰ ਪੰਜ ਹਜ਼ਾਰ ਰੁਪਏ ਦਾ ਵੱਟਾ ਹੋਊਗਾ।
ਹੂੰ।
ਠੀਕ ਆ ਨਾ ਗੱਲ? ਆ ਹੋਰਾਂ ਪਾਸੇ ਵੀਡੀਓ ਦੇਖ ਕੇ ਮੈਨੂੰ ਮੁੱਲ ਲਾਵੇ ਬੰਦਾ, ਫਿਰ ਦੇਖੇ ਵੀ ਗੱਲ ਬਾਤ ਹੈਗੀ ਹੈ ਜਾਂ ਨਹੀਂ ਹੈਗੀ।
ਹੂੰ ਹੂੰ।
ਇਹ ਕਹਿਣ ਵਾਲਾ ਗੱਲਾਂ ਨਹੀਂ ਬਾਈ ਯਾਰ, ਡੰਗਰ ਲੈਂਦੇ ਆ, ਵੇਚਦੇ ਆ, ਹਰ ਰੋਜ਼ ਦਾ ਕਿੱਤਾ।
ਸਹੀ ਹੈ।
ਮਾਰਕੀਟ ਜਿਹੜਾ ਰੇਟ ਚੱਲਦਾ, ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਮੁੱਲ ਨੱਬੇ ਬਾਨਵੇਂ ਜਿਹੜਾ ਮਰਜ਼ੀ ਕਰਾ ਲੇ ਬੰਦਾ, ਮੁੱਲ ਨੱਬੇ ਕਰਾ ਲੇ, ਬਾਨਵੇਂ ਕਰਾ ਲੇ।
ਹੂੰ। ਚੱਕ। ਹੂੰ।
ਠੀਕ ਆ ਨਾ ਗੱਲ? ਐਡੀ ਬੈਠ ਦਾ ਮੁੱਲ ਲੋਕ ਲੱਖ ਲੱਖ ਰੁਪਏ ਮੰਗੀ ਜਾਂਦੇ ਆ, ਪਚਾਸੀ ਹਜ਼ਾਰ ਦੇ ਰੁਪਏ ਲਊਂਗਾ ਜਿਹੜੇ ਲੈਣੇ ਆ, ਪਰ ਸ਼ੋਰ ਸ਼ਾੜੀ ਹੋਊਗੀ, ਬਾਹਲੀ ਵੱਡੀ ਲੰਮੀ ਚੌੜੀ ਗੇਮ ਨਹੀਂ ਹੋਣੀ।
ਸਹੀ ਹੈ। ਠੀਕ ਹੈ ਬਾਈ। ਠੀਕ ਆ। ਹੂੰ।
ਠੀਕ ਆ ਨਾ ਗੱਲ?
ਜਮਾ ਜਾਇਜ਼ ਮੁੱਲ ਆ ਬਈ, ਪਚਾਸੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਰਖਾ।
ਹਾਂ ਚੋਣ ਚਾਂ ਦਾ ਡਾਕਟਰ ਯਾਰ ਤੈਨੂੰ
ਬਾਈ ਬੜੀ ਚੰਗੀ ਆ ਨਾ ਕਰਮ ਵਾਲੀ ਦੀ। ਚੋਣ ਦੇਖੋ, ਚੋਣ ਕਰਮ ਵਾਲੀ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਥਣ ਦੀ ਮਾਰੀ ਤਾਂ ਬਾਬੇ ਦੀ ਕਿਰਪਾ ਨਾਲ ਲੈਂਦੇ ਹੀ ਨਹੀਂ ਬੈੜ ਆਪਾਂ।
ਹੂੰ, ਸਹੀ ਗੱਲ।
ਚੋਣ ਚਵਾ ਦਾ ਬੰਦੇ ਦਾ ਇੱਕ ਨੰਬਰ ਹੋਊਗਾ ਬੈੜ ਦਾ, ਬੇ ਟੈਨਸ਼ਨ ਫਰੀ ਹੋ ਗਿਆ ਜੀ ਯਾਰ।
ਹੂੰ। ਸਹੀ ਗੱਲ ਆ।
ਇਹਦਾ ਥੋੜੀ ਜਿਹੀ ਮੰਨ ਗੱਲ ਭਲ ਭੋਲਾ ਬਾਈ, ਜਦੋਂ ਭਲ ਭੁਲ ਚੱਕੀ ਗਈ ਹਨਾ, ਚੋਣ ਚਵਾ ਦਾ ਬਾਈ ਇੱਕ ਨੰਬਰ ਹੀ ਬਣ ਜਾਣਾ ਬੈੜ ਦਾ।
ਹੂੰ ਹੂੰ। ਕਿਆ ਬਾਤ ਹੈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਤੇ ਚੱਲ, ਠੰਡੀ ਬਹੁਤ ਹੈ ਯਾਰ ਹਨਾ।
ਬਰਫ ਵਰਗੀ ਠੰਡੀ ਆ ਬਾਈ, ਨਾਲ ਐਡੀ ਬੇ ਟੈਨਸ਼ਨ ਫਰੀ ਹੋ ਗਿਆ ਜੇ ਬਾਈ।
ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ। ਹੂੰ
ਨਾੜ ਨੂੜ ਵੇਖ ਕਿੰਨੀ ਚੰਗੀ ਲੱਗੀ ਹੈ, ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਡੰਗਰ ਦੀਆਂ।
ਹੂੰ।
ਚਾਰੇ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਠੀਕ ਆ ਬਾਈ।
ਠੀਕ ਆ, ਪਚਾਸੀ ਹਜ਼ਾਰ ਦੇ ਰੁਪਏ ਲਵਾਂਗੇ ਬਾਈ, ਬਾਹਲੀਆਂ ਲੰਮਾਂ ਚੋਟੀਆਂ ਪਚਕਾਟਾ ਨਹੀਂ ਹੋਣਗਾ।
ਹੂੰ। ਠੀਕ ਆ। ਹੂੰ।
ਠੀਕ ਆ ਨਾ ਗੱਲ? ਐਡੀ ਵਾਰ ਵੀ ਪਚਾਸੀ ਹਜ਼ਾਰ ਦੇ ਤੇ ਜ਼ਿੰਮੇਵਾਰੀ ਹੋ ਰੇਟ ਦੀ ਬਾਈ।
ਸਹੀ ਗੱਲ ਆ ਬਾਈ, ਕੱਦ ਹੀ ਬਹੁਤ ਆ ਕਰਮ ਦਾ।
ਹਾਂਜੀ ਹਾਂਜੀ।
ਅੱਗੇ ਦੋ ਨੰਬਰ।
ਇਹ ਵੀਰੇ ਦੂਜਾ ਸੂਆ, ਹਜੇ ਹਫਤਾ ਵੱਛੀ ਲੈ ਜੂਗੀ।
ਓਕੇ। ਠੀਕ ਆ।
ਠੀਕ ਆ, ਚਾਰੇ ਥਾਣ ਇਹਦੇ ਆ, ਝੋਲ ਝਾਲ ਦੇਖ ਤੇ ਸਨੱਖ ਬਣਾ ਬਹੁਤ ਸੁਨੱਖੀ ਹੈ ਜਿੰਨੀ ਵੀ ਕਹਦੇ ਯਾਰ।
ਹੂੰ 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 ਹੂੰ। ਫੇਸ ਦੀ ਬਿਊਟੀ ਦਿਖਾਵਾਂਗੇ, ਕਮਾਲ ਦੀ ਆ।
ਮੈਂ ਕਹਿੰਦਾ ਇੱਕ ਨੰਬਰ ਬੱਚਾ ਬਾਈ ਯਾਰ, ਲੈ
ਲੈ ਬਿਊਟੀ ਚੈੱਕ ਕਰੋ, ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਪੂਰੀ ਵਿੱਥੇ ਥਣ, ਫੇਸ ਦੀ ਬਿਊਟੀ ਕਮਾਲ ਆ।
ਦੇਖ ਬਾਈ,
ਨਾਸਾਂ ਨੂਸਾਂ ਗੁਲਾਬੀ।
ਬਹੁਤ ਚੰਗਾ ਬੱਚਾ ਬਾਈ, ਇਹ ਕਹਿਣ ਵਾਲੀ ਗੱਲ ਨਹੀਂ, ਚੀਜ਼ ਹੈ ਇੱਕ।
ਹੂੰ
ਮੂੰਹ ਮੱਥੇ ਦੇ ਪਿੰਡੇ ਪੁੰਡੇ ਦੀ ਸਫਾਈ, ਸ਼ੈਨਿੰਗ ਸ਼ੂਨਿੰਗ ਬਹੁਤ ਚੰਗੀ ਆ, ਭਾਗਾਂ ਵਾਲੀ ਲੱਗੀ ਲੈ ਤੁਰ।
ਹੂੰ।
ਠੀਕ ਹੈ ਨਾ ਗੱਲ?
ਬਰੀਡ ਵਾਲੀ ਹੈ ਯਾਰ ਬੈੜ ਤੇ।
ਫੁੱਲ ਬਰੀਡ ਆ ਬਾਈ, ਹੁੰਦੀ ਕਿਤੇ ਸਰਦੀ 'ਚ ਕਿਤੇ ਗੱਲਾਂ ਕਰਾ ਦਿੰਦੀ।
ਸਹੀ।
ਠੀਕ ਹੈ ਨਾ ਗੱਲ? ਜਿੰਨ ਕੱਦ ਕਾਠ ਫੁੱਲ ਹੋਊਗਾ, ਵਜਨ ਵਾਲੀ ਵਹਿੜ ਆ, ਦੁੱਧ ਐਤਕੀ ਤੇਈ ਚੌਵੀ ਕਿਲੋ ਵੱਛੀ ਲੈਣੇ ਪਾਉਣਾ ਬਾਈ।
ਠੀਕ ਆ।
ਠੀਕ ਹੈ ਨਾ ਗੱਲ? ਫੁੱਲ ਕੱਦ, ਫੁੱਲ ਵਜਨ, ਚਾਰੇ ਥਣ ਰੋਗ ਪੁੱਤ।
ਹੂੰ।
ਠੀਕ ਹੈ ਨਾ ਗੱਲ? ਬਰੀਕੀ ਦੇਖ ਵੱਛੀ ਦੀ, ਮੈਂ ਕਹਿੰਦਾ ਯਾਰ ਠੰਡੀ ਸੀਲ ਵੇਖ ਲੈ, ਥਣ ਵੇਖ ਵੀਰੇ,
ਲੈ ਢਿੱਲ ਢੁੱਲ ਦਿਖਾ ਦੇ, ਢਿੱਲ ਬਹੁਤ ਪਈ ਹੈ। ਥਣ ਦਿਖਾਈ ਥਣ, ਇੱਕ ਨੰਬਰ ਥਣ ਲੱਗਿਆ, ਕਿਆ ਬਾਤ।
ਚਾਰੇ ਥਾਣਾ, ਬਰੀਕੀ ਬਹੁਤ ਆ।
ਹੂੰ ਹੂੰ।
ਹਜੇ ਹਫਤਾ ਵਾ ਬੰਦੇ ਮਾਲਕਾਂ ਨੇ ਦੱਸਿਆ ਜਿਹਨਾਂ ਤੋਂ ਆਪਾਂ ਲਈ ਆ ਵੀਰ ਮੇਰਾ, ਲਈ ਵੀ ਆ ਵੱਛੀ ਹਨਾ।
ਓਕੇ। ਹੂੰ।
ਠੀਕ ਆ, ਹਫਤਾ ਵੱਛੀ ਜੇ ਸਹੀ ਕੱਢ ਕੇ ਨਾ ਬਰੋਲੇ ਬਣ ਦੂ ਲੇਵੇ ਵਾਲੇ, ਬਰੀਕੀ ਵਾਲੀ ਆ ਬਾਈ, ਜਿਹੜੀਆਂ ਚੀਜ਼ਾਂ ਦੇਖਣ ਵਾਲਾ ਉਹਨਾਂ ਡੰਗਰ ਦੀਆਂ।
ਸਹੀ ਗੱਲ ਆ ਬਾਈ। ਸਹੀ।
ਤੇ ਮੂੰਹ ਮਾ ਦਿਖਾ ਵੱਛੀ ਦਾ ਕਿੰਨਾ ਪਿਆਰਾ।
ਫੇਸ ਦੀ ਬਿਊਟੀ ਦੇਖ, ਕਿਆ ਬਾਤ।
ਹਾਂ, ਬਹੁਤ ਪਿਆਰਾ ਬੱਚਾ ਹੈ, ਕਹਿਣ ਵਾਲੀਆਂ ਗੱਲਾਂ ਨਹੀਂ, ਜਿਹੜੀਆਂ ਲੱਗਿਆ ਕੀ ਅੰਗ ਲੱਗਿਆ ਉਹ ਜਿਹੀਆਂ ਗੱਲਾਂ ਦੱਸੀਆਂ ਨਾ, ਕੋਈ ਢੂਈ ਢਾਈ ਨਹੀਂ ਚੱਕਦੀ, ਬੰਦਾ ਬੇਧੜਕ ਹੋ ਕੇ ਆ ਜੇ ਵੀਰ ਮੇਰੇ।
ਹੂੰ ਹੂੰ ਹੂੰ।
ਠੀਕ ਹੈ ਨਾ ਗੱਲ? ਅੱਜ ਕੱਚੀ ਕੱਚੀ ਦਾ ਮੁੱਲ ਹੋ ਜਾ ਕਰਾਂਗੇ, ਜਿੱਦਣ ਬਾਈ ਤਿਆਰ ਹੋਊਗੀ ਬੈਠ ਉਦੋਂ ਹੋ ਜਾ ਮੁੱਲ ਕਰ।
ਕੀ ਮੁੱਲ ਆ ਭਰਾ, ਜਾਇਜ਼ ਜਿਹਾ ਹੀ ਕਰੀ ਫਿਰ।
ਮੁੱਲ ਬਾਈ ਯਾਰ ਕਰਨ ਨੂੰ ਜਿਹੜਾ ਮਰਜ਼ੀ ਕਰ ਲਾ, ਠੀਕ ਆ, ਪਚਾਸੀ ਹਜ਼ਾਰ ਤੂੰ ਵੀ ਦੇ ਦਾਂਗੇ ਯਾਰ।
ਹੂੰ ਠੀਕ ਆ ਬਾਈ,
ਆਹ ਮੁੱਲ ਲੱਖ ਰੁਪਏ ਦੀ ਵੈੜ ਆ ਬਾਈ, ਠੀਕ ਹੈ ਨਾ ਗੱਲ?
ਸਹੀ ਆ ਬਾਈ।
ਅੱਜ ਦਿਨ ਤਿਆਰ ਹੋ ਜਾਂਦੇ ਬੱਚੇ।
ਪਚਾਸੀ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ,
ਜੇ ਕੋਈ ਬੰਦਾ ਜੋੜਾ ਜੜਾ ਜਾਂ ਆਨਲਾਈਨ ਮੰਗਵਾਉਂਦਾ, ਫੁੱਲ ਗਾਰੰਟੀ ਜ਼ਿੰਮੇਵਾਰੀ ਹੋਊ ਆਪਣੀ ਬਾਈ ਚਾਰੇ ਥਣਾਂ ਦੀ, ਠੀਕ, ਜਿਹੜੀ ਮਰਜ਼ੀ ਬੰਦਾ ਬੈਠ ਲੈ ਜੇ, ਠੀਕ ਆ।
ਓਕੇ। ਹੂੰ ਲੈ ਢਿੱਲ ਢੁੱਲ ਬੋਲੀ ਪਈ ਆ ਨਾ।
ਮੈਂ ਕਹਣਾ ਵੀਰੇ ਹਜੇ ਤਾਂ ਯਾਰ ਕੁਛ ਵੀ ਇਹ ਤਾਂ ਚਰਖਾ ਡਾਇਆ ਹੀ ਹੈਗਾ, ਠੀਕ ਆ ਨਾ ਗੱਲ?
ਹੂੰ ਸਹੀ ਗੱਲ।
ਉਹ ਕੱਟਣ ਲੱਗ ਗਈ ਤਾਂ ਦੱਸੂਗੀ ਬੱਚੀ, ਠੀਕ ਆ ਨਾ?
ਹੂੰ ਸਹੀ ਗੱਲ।
ਸਾਫ ਸੁਥਰਾ ਬੱਚਾ ਹੈਗਾ।
ਹੂੰ
ਹਾਂ, ਪਚਾਸੀ ਹਜ਼ਾਰ ਦੀ ਵੈੜ ਦੇ ਦਾਂਗੇ। ਰੋਕ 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 ਰੋਕ, ਕੀ ਕਰੀ ਜਾਂਦੇ?
ਅੱਗੇ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਸੂਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ।
ਹੂੰ ਓਕੇ,
ਅੱਜ ਦੇ ਸਮੇਂ ਵਿੱਚ ਇਹਦਾ ਪੂਰਾ ਟ੍ਰੈਂਡ ਆ।
ਸਹੀ ਗੱਲ।
ਫੇਸ ਕੁਆਲਿਟੀ ਇੱਕ ਨੰਬਰ ਆ ਤੇ ਸੁਭਾਅ ਯਾਰ ਇੰਨਾ ਠੰਡਾ, ਲੱਖਾਂ ਹੀ ਗਾਈਆਂ ਵੇਚਤੀਆਂ, ਇੰਨੇ ਸੁਭਾਅ ਦੀ ਠੰਡੀ ਕਿਤੇ ਦੀ ਬੱਚੀ ਦੇਖੀ ਨਹੀਂ।
ਹੂੰ ਹੂੰ ਸਹੀ ਗੱਲ।
ਆ ਆ ਨਸਲ ਦੀ ਵੈੜ ਵੀਰੇ ਠੰਡੀ ਬਹੁਤ ਘੱਟ ਹੁੰਦੀ ਆ, ਇਹਦੇ ਤਾਂ ਇੰਨਾ ਆਪਾਂ ਨੂੰ ਰੱਬ ਜਿੰਨਾ ਯਕੀਨ ਆ ਗਾਂ ਤੇ ਯਾਰ, ਠੀਕ ਆ ਨਾ ਗੱਲ?
ਫੇਸ ਦੇਖ ਹਨਾ। ਸਹੀ ਗੱਲ। ਹੂੰ
ਠੰਡੀ ਮਿੱਠੀ, ਮੈਂ ਕਹਿੰਦਾ ਭਲਾ ਵੀ ਥੱਲੇ ਦੀ ਲੰਘੀ ਚੱਲ, ਫੁੱਲ ਜ਼ਿੰਮੇਵਾਰੀ ਹੋਊ ਬੱਚੇ ਦੀ, ਜਾਨ ਜੂਨ ਤਾਂ ਪੱਥਰ ਲੱਗੀ ਪਈ, ਠੀਕ ਆ।
ਲੈ ਬਾਈ, ਠੰਡੀ ਤਾਂ ਬਾਹਲੀ ਆ ਕਰਮ ਵਾਲੀ, ਫੇਸ ਦੀ ਦੇਖੋ ਕਮਾਲ। ਸਹੀ ਗੱਲ ਆ, ਪਲੀ ਵੀ ਬਾਹਲੀ ਆ ਯਾਰ ਹਨਾ।
ਨਾਲੇ ਵੀਰੇ ਕੋਈ ਯਕੀਨ ਮੰਨੇ ਨਾ ਮੰਨੇ, ਸਤਾਰਾਂ ਅਠਾਰਾਂ ਕਿਲੋ ਦੁੱਧ ਪਲੂਣ ਦਾ ਪਾਇਆ ਵਿਆ, ਤਰੀਕ ਮੁਤਾਬਕ ਅਜੇ ਪੰਜ ਦਿਨ ਪਏ ਆ, ਠੀਕ ਆ ਨਾ ਗੱਲ?
ਹੂੰ ਹਜੇ ਪੰਜਾਂ ਦਿਨਾਂ ਦੀ ਕਰਮ ਵਾਲੀ ਕੱਚੀ ਆ, ਕੱਚੀ ਕੱਚੀ ਆ ਕੱਲੀ ਕਿ ਨਹੀਂ ਬਾਈ?
ਮੈਂ ਕਹਿੰਦਾ ਬਾਈ ਅੱਜ ਵੀ ਸੂਬੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਠੀਕ ਆ ਨਾ ਗੱਲ?
ਹੂੰ ਸਹੀ ਗੱਲ ਆ।
ਕਿਉਂਕਿ ਜਾਨਵਰ ਰਾਜੀ ਪਾਜੀ ਆ, ਬਣਿਆ ਬੁਣਿਆ ਬਥੇਰਾ, ਕੋਈ ਚੱਕਰ ਨਹੀਂਗਾ।
ਹੂੰ ਬਣੀ ਵੀ ਤਾਂ ਬਹੁਤ ਆ, ਕੱਚੀ ਕੱਚੀ ਆ ਕੱਲੀ ਹਨਾ।
ਹਾਂ ਬਾਕੀ ਬਾਈ ਆਹ ਥਣ ਯਾਰ ਭਾਗਾਂ ਨੂੰ ਹਰੇਕ ਨੂੰ ਲੱਗਦਾ ਨਹੀਂ, ਠੀਕ ਹੈ ਨਾ?
ਹੂੰ ਸਹੀ ਗੱਲ।
ਚੀਜ਼ਾਂ ਆਈਆਂ ਇਹ, ਤੁਹਾਨੂੰ ਦੱਸਿਆ ਨਾ, ਇੰਨਾ ਮਿੱਠੇ ਸੁਭਾਅ ਦੀ ਮਾਲਕਣਾ ਯਾਰ ਜਿੰਨੀ ਵੀ ਕਹਦੇ ਲੈ ਆ ਪੁੱਤ ਓਏ।
ਹੂੰ ਕਿਆ ਬਾਤ। ਚਮਕ ਫੁੱਲ, ਬਰੀਡ ਫੁੱਲ, ਮੱਝ ਨਾਲ ਦਾ ਦੁੱਧ ਦੇਣਾ, ਫੈਟ ਕਰਮ ਵਾਲੀ ਦੀ ਫੁੱਲ ਹੋਊਗੀ।
ਫੈਟ ਫੂਟ ਬਹੁਤ ਆ, ਕਿਉਂਕਿ ਐ ਨਾ ਬਾਈ ਦੁੱਧ ਗਰਮੀ ਵਾਲਾ ਸੌਦਾ ਹੈਗਾ।
ਤੋਰਾ ਚੈੱਕ ਕਰ ਲਓ, ਥਣ ਥਣ ਬੜਾ ਕਮਾਲ ਦਾ। ਹੂੰ ਕੱਚੀ ਕੱਚੀ ਆ ਬਸ ਕਿ ਨਹੀਂ ਬਈ?
ਹਾਂ ਵੀਰੇ, ਪੰਜ ਚਾਰ ਦਿਨ ਮੱਛੀ ਕੱਢੂਗੀ, ਜੇ ਐ ਵੀ ਸੂਬੇ ਤਾਂ ਵੀ ਕੋਈ ਚੱਕਰ ਨਹੀਂ।
ਹੂੰ ਹੂੰ
ਚਾਰੇ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਠੀਕ ਹੈ ਨਾ ਗੱਲ? ਦਾਣੇ ਵਰਗਾ ਥਣ ਲੱਗਿਆ ਇੱਕ ਪਾਸੇ ਬਾਈ, ਲੱਖ ਸਵਾ ਲੱਖ ਮਿਹਨਤ ਲਾ ਦੇ, ਇੱਕ ਪਾਸੇ ਇਹਦੇ ਤੇ ਰੁਪਈਏ ਲਾ ਦੇ, ਉਹਨਾਂ ਦੁੱਧ ਕੱਢੀ ਜਾਊਗੀ, ਕਿਉਂਕਿ ਬਾਈ ਕਿਉਂਕਿ ਹੁਣ ਗਰਮੀ ਵਾਲਾ ਤੋਹਫਾ ਦੇਖ।
ਹੂੰ ਸਹੀ ਗੱਲ। ਕੀ ਮੁੱਲ ਆ ਜਾਇਜ਼ ਆ ਦੀਪੇ ਦਾ?
ਮੁਝੇ ਤਾਂ ਬਾਈ ਯਾਰ ਸਵਾਦ ਹੀ ਲੈਣਾ, ਜਿਹੜਾ ਮਰਜ਼ੀ ਕਰੇ, ਪਝੱਤਰ ਹਜ਼ਾਰ ਦੀ ਬੱਚੀ ਅੱਜ ਦੇਵਾਂਗੇ, ਠੀਕ ਹੈ।
ਠੀਕ ਹੈ ਬਾਈ।
ਮੁੱਲ ਕਰਾ ਲਾ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਪੱਥਰ ਵਰਗੀ ਪਈ ਆ
ਹੂੰ ਪਝੱਤਰ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ।
ਬਾਈ, ਸਾਫ ਸਫਾਈ ਬਾਹਲੀ ਆ ਬੈੜ ਨੂੰ ਲੱਗੀ ਵੀ ਜਿੰਨੀ ਵੀ ਕਹਦੇ।
ਹੂੰ ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਬਾਈ ਚਾਰ ਨੰਬਰ ਜਰਸੀ ਆ ਗਈ ਨਾ।
ਇਹ ਵੀਰੇ ਜਰਸੀ ਦੂਜਾ ਸੂਆ, ਇਹਦੇ ਵੀਰੇ ਸਹੀ ਮੰਨ ਕੇ ਚੱਲ ਵੀ ਤੇਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹੂੰ ਓਕੇ ਬਾਈ।
ਬਰੀਕੀ ਬਰੂਕੀ ਵੱਛੀ ਦੀ ਬਹੁਤ ਆ ਉਹ ਪੁੱਤਰਾ ਓਏ, ਠੀਕ ਆ।
ਹੂੰ ਢਿੱਲ ਬਹੁਤ ਪਈ ਆ ਹਨਾ।
ਮੈਂ ਕਹਣਾ ਹਜੇ ਤਾਂ ਬਾਈ ਚਰਖਾ ਡਾਇਆ ਹੀ ਆ, ਠੀਕ ਆ ਨਾ?
ਹੂੰ
ਫੇਸ ਕੁਆਲਿਟੀ ਇੱਕ ਨੰਬਰ ਉਹ, ਚਾਰੇ ਥਣ ਹੋਣਗੇ, ਠੀਕ ਆ ਨਾ ਗੱਲ?
ਹੂੰ ਜਰਸੀ ਬਰੀਡ ਆ ਬਈ, ਮਿਲਦੀ ਬਹੁਤ ਘੱਟ ਆ।
ਇੱਕ ਚੀਜ਼ ਆ
ਫੇਸ ਬਿਊਟੀ ਦੇਖੋ, ਟੋਆ ਟੂਆ ਪੂਰਾ ਚੰਗਾ।
ਬਾਈ ਯਾਰ, ਨਗੀਨੇ ਆ, ਜਿਹਦੇ ਘਰੇ ਦੋਨੇ ਜਾਵੜੀਆਂ ਭਾਗਾਂ ਵਾਂਗਾ ਦੱਸੂਗੀ।
ਹੂੰ
ਇੰਨਾ ਬੰਦਾ ਯਕੀਨ ਮੰਨ ਕੇ ਆਵੇ ਵੀ ਲੋਕਲ ਵਹਿੜ ਆ, ਕੋਈ ਪਹਾੜਾਂ ਪੂੜਾਂ ਵਾਲੀ ਹੈ ਨੀਗੀ ਪਿੱਛ ਕੋਈ ਮੰਨ ਕੇ ਚੱਲ ਉਹ ਹੋਊਗੀ।
ਹੂੰ ਬਾਕੀ ਕੱਦ ਵੀ ਚੰਗਾ ਯਾਰ।
ਹਾਂ, ਫੁੱਲ ਕਰਦਾ ਫੁੱਲ, ਕੋਈ ਆਪਾਂ ਇਹੋ ਜਿਹੇ ਬੰਦੇ ਤੋਂ ਲੋਕਲ ਵਹਿੜ ਲਈ ਵੀ ਆ ਮੇਰੀ ਆਪਦੀ, ਠੀਕ ਆ ਨਾ ਗੱਲ?
ਹੂੰ ਸਹੀ ਗੱਲ ਆ ਬਾਈ।
ਚੀਜ਼ ਆ ਮੰਨ ਕੇ ਚੱਲ।
ਹੂੰ ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਬਾਈ। ਤੋਰਾ ਚੈੱਕ ਕਰ ਲਓ ਕਮਾਲ ਦਾ।
ਬਾਕੀ ਢਿੱਲਾਂ ਬਹੁਤ ਪਈਆਂ ਨੇ।
ਬਾਈ ਕੋਈ ਮੰਨ ਕੇ ਚੱਲ ਪੈਰਾਂ ਦੀ ਕੱਚੀ ਨਹੀਂ, ਕੋਈ ਮੰਨ ਕੇ ਚੱਲ ਬੰਦਾ ਇਹ ਨਾ ਸਮਝੇ ਵੀ ਕੋਈ ਢੂਈ ਚੱਕ ਦੇਊ, ਇਹਦਾ ਆਪਣਾ ਮੰਨ ਕੇ ਚੱਲ ਉਹ ਹੈਗਾ ਵੀ ਮੰਨ ਕੇ ਚੱਲ ਆਪਾਂ ਨੂੰ ਸ਼ੌਂਕ ਹੀ ਹੈਗਾ ਆ ਮਤਲਬ ਫੁਲਕਾਰੀ ਪਾਉਣ ਦਾ, ਠੀਕ ਆ।
ਹੂੰ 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 ਓਕੇ। ਹੂੰ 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 ਸਹੀ ਗੱਲ ਆ।
ਚੱਕਤੀ ਸੁਭਾਅ ਇਹਦਾ ਬਹੁਤ ਠੰਡਾ ਮਿੱਠਾ, ਜਿੱਥੇ ਮਰਜ਼ੀ ਖੜਾ ਲਾ ਯਾਰ। ਕਲਰ ਕਿੰਨਾ ਪਿਆਰਾ, ਥਣ ਕਿੰਨਾ ਚੰਗਾ, ਠੀਕ ਹੈ।
ਬਾਹਲੀ ਠੰਡੀ। ਹੂੰ
ਇਹ ਚੀਜ਼ਾਂ ਹੀ ਹੁੰਦੀਆਂ ਵੀਰੇ ਜਾਨਵਰ ਦੇ ਜਿਹੜੀਆਂ ਦੇਖਣ ਵਾਲੀਆਂ ਹੁੰਦੀਆਂ, ਠੀਕ ਆ।
ਸਹੀ ਗੱਲ ਆ। ਲੈ ਢਿੱਲ ਢੁੱਲ ਬਹੁਤ ਪਈ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮਾਂ ਦੀ।
ਬਾਈ ਯਾਰ ਹਜੇ ਤੇਈ ਤਰੀਕ ਦੀ ਡੇਟ ਆ ਵੱਛੀ ਦੀ, ਮੰਨ ਕੇ ਚੱਲ ਜੇ ਤੇਈ ਤਰੀਕ ਨੂੰ ਸਹੀ ਸੂੰਦੀ ਹੈ ਨਾ, ਬੈਠ ਦੱਸੂਗੀ।
ਓਕੇ। ਹੂੰ ਹੂੰ ਸਹੀ ਗੱਲ ਹੈ।
ਵੇਖ ਬਾਈ ਨਾੜ ਨੂੜ ਕਿੰਨੀ ਚੰਗੀ ਲੱਗੀ, ਕਿੰਨੀ ਮੋਟੀ ਨਾੜ ਲੱਗੀ, ਥਣ ਚਾਰ ਜਾਂ ਕੋਈ ਪੰਜਵਾਂ ਕੋਈ ਥਣ ਨਹੀਂ।
ਹੂੰ ਦੇਖੀ ਪੂਛ ਚੱਕ ਕੇ ਖੜ ਗਈ ਹੈ ਨਾ।
ਮੈਂ ਯਾਰ ਮੈਂ ਕਹਿੰਦਾ ਇਹਨਾਂ ਦਾ ਆਪਾਂ ਨੂੰ ਦੋਨਾਂ ਵਹਿੜਾਂ ਤੇ ਬਹੁਤ ਮਾਣ ਆ, ਠੀਕ ਹੈ ਨਾ।
ਹੂੰ
ਤੇ ਤੋਰਾ ਤਾਰਾ ਵਿਖਾ ਵੱਛੀ ਦਾ, ਗੜਬੇ ਵਰਗੀ ਪਈ ਆ ਯਾਰ, ਇਹ ਜਾਨਵਰ ਮਿਲਣਾ ਕਿਤੇ,
ਕਿਆ ਹੂੰ ਸਹੀ ਗੱਲ ਆ।
ਇਹਦੇ ਕਿਤੇ ਕਿਤੇ ਹੀ ਵੱਜਦੇ ਆ ਡਾਕਟਰ, ਸਾਲ ਛੇ ਮਹੀਨੇ, ਇਹ ਰੋਜ਼ ਵਾਲਾ ਕੰਮ ਨਹੀਂ ਹੈਗਾ।
ਨਹੀਂ ਸਹੀ, ਰੋਜ਼ ਵਾਲਾ ਕੰਮ।
ਹੁਣ ਰੋਜ਼ ਆਉਂਦੇ ਵਹਿੜਾਂ ਦੇ ਕੋਈ ਜਰਸੀ ਹੋਵੇ, ਠੀਕ ਹੈ ਨਾ ਗੱਲ।
ਹੂੰ ਹੂੰ
ਇਹ ਠੰਡੇ ਮਿੱਠੇ ਸੁਭਾਅ ਦੀ ਮਾਲਕਣ ਵੱਛੀ, ਇਹਨੇ ਫੇਸ ਵੇਖ ਕਿੰਨਾ ਪਿਆਰਾ, ਨੁਕਰੀ ਘੋੜੀ ਵਰਗੀ ਰੋਜ਼ ਵਰਗੀ ਪਈ ਆ ਯਾਰ।
ਹੂੰ ਕਿਆ ਬਾਤ। ਹੂੰ ਸਹੀ ਆ ਬਈ।
ਚੀਜ਼ਾਂ ਮਿਲਣੀਆਂ ਕਿਤੇ ਇਹ ਜਿਹੀਆਂ, ਠੀਕ ਹੈ। ਸਾਫ ਸੁਥਰਾ ਜਾਨਵਰ ਆ, ਠੀਕ ਹੈ ਨਾ ਗੱਲ।
ਹੂੰ
ਕੱਦ ਦਾ ਬੰਦਾ ਮੈਥੋਂ ਅੰਦਾਜ਼ਾ ਮਾਰ ਲੈ ਯਾਰ ਵੀ ਸਾਢੇ ਕੁ ਚਾਰ ਪੰਜ ਫੁੱਟ ਹਾਈਟ ਹੋਊਗੀ ਵੀਰੇ ਯਾਰ।
ਲੈ ਕੱਦ ਦਾ ਬਾਈ ਬਰਾਬਰ ਖੜਾ। ਆਪਣਾ ਕਿੰਨਾ ਕੱਦ ਆ?
ਮੇਰਾ ਵੀਰੇ ਪੰਜ ਫੁੱਟ ਅੱਠ ਇੰਚ ਕੱਦ ਆ, ਉਹ ਮੇਰੇ ਉਹ ਤੋਂ ਅੰਦਾਜ਼ਾ ਮਾਰ ਲੈ ਯਾਰ, ਠੀਕ ਹੈ ਬੰਦਾ ਵੀ ਕਿੰਨੇ ਕਿੰਨੀ ਹਾਈਟ ਹੋਊਗੀ।
ਓਕੇ ਬਈ।
ਆਪਾਂ ਕਹਿੰਦਾ ਠੱਗੀ ਧੋਖੇ ਵਾਲਾ ਕੰਮ ਨਹੀਂ ਕਰਨਾ।
ਕੀ ਮੁੱਲ ਮੁੱਲ ਕੀ ਆ ਜਾਇਜ਼ ਯਾਰ?
ਮੁੱਲ ਡਾਕਟਰ ਆਪਾਂ ਜਮਾਂ ਹੀ ਜਾਇਜ਼ ਕਰਨਾ ਵੱਛੀ ਦਾ ਇਹਦਾ, ਠੀਕ ਹੈ ਨਾ।
ਹੂੰ
ਮੁੱਲ ਅੱਜ ਕੱਚੀ ਕੱਚੀ ਦਾ ਮੁੱਲ ਹੋ ਜਾ ਕਹੂਗਾ, ਠੀਕ ਹੈ। ਇਹ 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 ਕਿਹਨੇ ਖੜਨ ਦਿੱਤੀ, ਠੀਕ ਆ।
ਹੂੰ
ਜਦੋਂ ਬਰਾਬਰ ਸੂਪੀ ਉਹਦੇ ਨਾਲ ਉਹੀ ਗੱਲ ਕਰਾਂਗੇ, ਠੀਕ ਆ।
ਹੂੰ
ਅੱਜ ਵੱਛੀ ਬਈ ਜਮਾਂ ਜਿਸ ਨੂੰ ਪਝੱਤਰ ਹਜ਼ਾਰ ਦੀ ਦੇਵਾਂਗੇ, ਠੀਕ ਹੈ ਨਾ ਗੱਲ।
ਚੱਕ ਬਾਈ, ਪਝੱਤਰ ਹਜ਼ਾਰ ਰੁਪਇਆ
ਆਹ ਭਾਅ ਨਾ ਤਾਂ ਕਿਤੋਂ ਮਿਲੇ ਜੇ ਬੰਦਾ ਸਾਰੀ ਮਾਰਕੀਟ ਗਾਹ ਕੇ ਆ ਜੇ, ਜ਼ਿੰਮੇਵਾਰੀ ਹੋਊ ਮੇਰੇ ਰੇਟ ਦੀ।
ਨਾਲ ਦੀ ਦਾ ਵੀ ਪਝੱਤਰ ਹਜ਼ਾਰ, ਇਹਦਾ ਵੀ ਪਝੱਤਰ ਹਜ਼ਾਰ, ਜੋੜਾ ਇਕੱਠਾ ਲਓਗੇ ਵਧੀਆ ਮਾਨ।
ਹਾਂ ਜੋੜਾ ਦੇ ਆਗੇ ਡੇਢ ਦਾ ਯਾਰ, ਹੋਰ ਮਾਣਾ ਮਾੜਾ ਮਾੜਾ ਗੱਡੀ ਗੁੱਡੀ ਦਾ ਮਾਨ ਤਾਨ ਕਰ ਦਾਂਗੇ।
ਹੂੰ
ਜਿਹਦੇ ਘਰੇ ਜੋੜਾ ਜਾ ਹੋਣਾ ਧੰਨ ਧੰਨ ਕਰਾ ਦੇਣਗਾ ਭਾਗਾਂ ਵਾਲੀਆਂ।
ਸਹੀ ਗੱਲ।
ਨਾ ਵਾਲਾ ਖਰਾ ਚਾਲੀ ਨਹੀਂ ਤਾਂ ਅਠੱਤੀ ਕਿਲੋ ਦੁੱਧ ਪਾ ਦੇਣਗਾ, ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਕਿਤੇ ਨਹੀਂ ਗਿਆ ਯਾਰ।
ਹੂੰ ਸਹੀ ਗੱਲ ਆ।
ਕਹਿ ਲੋ ਜੋ ਮਰਜ਼ੀ ਕਹੀ ਚੱਲ।
ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੀ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।